ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ 30 ਨਵੰਬਰ 2025। 2-3 ਦਿਨ ਹੋ ਗਏ ਬਲੌਗ ਬਣੇ ਨਹੀਂ ਹੈਗੇ, ਬਿਜੀ ਸੀ ਕੰਮਾਂ ਕਾਰਾਂ 'ਚ। ਅੱਜ ਬਣਾਉਣੇ ਆ ਫਿਰ। ਅੱਜ ਕਰਾਂਗੇ ਪੂਰੀ ਗੱਲਬਾਤ, ਅੱਜ ਬਣਾਵਾਂਗੇ। ਅੱਜ ਤਰੀਕ ਹੈਗੀ ਆ 29 ਨਵੰਬਰ, ਹੈ ਨਾ? ਤੇ ਅੱਜ ਹੈਗਾ ਮੈਂ ਜ਼ਿਆਦਾਤਰ ਵਿਹਲਾ, ਅੱਜ ਕੋਈ ਕੰਮ ਜਾਂ ਨਹੀਂ, ਬਾਕੀ ਕੁਛ ਕਹਿ ਵੀ ਨਹੀਂ ਸਕਦਾ, ਹੋਊਗਾ ਜੇ ਕੰਮ। ਆ ਮੇਰਾ ਸਾਥੀ, ਤੇ ਇਹਦੇ ਯਾਰ ਹਜੇ ਮਗਰਾਟ ਮਗਰੂਟ ਵੀ ਨਹੀਂ ਪਵਾਇਆ ਹੈਗਾ ਮੈਂ। ਉਹ ਮਿਸਤਰੀ ਲਵੇ ਜਾਨਾ, ਰੋਜ਼ ਇਹ ਕਹਿ ਦਿੰਦਾ ਸ਼ਾਮ ਨੂੰ ਆ ਜੀ, ਸ਼ਾਮ ਨੂੰ। ਸ਼ਾਮ ਨੂੰ ਫਿਰ ਮੇਰੇ ਲਵੇ ਟਾਈਮ ਨਹੀਂ ਹੁੰਦਾ ਹੈਗਾ। ਫਿਰ ਜਦੋਂ ਉਹਦੇ ਲਵੇ ਜਾਨਾ, ਫਿਰ ਉਹਦੇ ਕੋਲ ਨਹੀਂ ਟਾਈਮ ਹੁੰਦਾ ਹੈਗਾ। ਤੇ ਹੁਣ ਜਾਂਦੇ ਆ ਫਿਰ ਪਲਾਂਟ ਤੇ। ਪਲਾਂਟ ਤੇ ਜਾ ਕੇ ਆਦਾ ਕਰਦੇ ਆ ਸਫ਼ਰ ਸ਼ੁਰੂ ਫਿਰ। ਚੱਲੋ ਸਾਥੀਆ, ਚੱਲੀਏ ਫਿਰ। ਬਸ ਹੁਣ ਤੂੰ ਥੋੜੇ ਕੁ ਦਿਨਾਂ ਤੱਕ ਫਿਰ ਤਾਂ ਆਪਣਾ ਉਹ ਹੈਲਮਟ ਜਾਂ ਮਾਊਂਟ ਵਿਊ ਆ ਜਾਣਾ, ਹੈਲਮਟ ਵਾਲਾ ਮਾਊਂਟ ਵਿਊ, ਫਿਰ ਕੋਈ ਚੱਕਰ ਨਹੀਂ ਹੈਗਾ। ਫਿਰ ਫੋਨ ਰਿਹਾ ਕਰਨਾ ਐਵੇਂ। ਹੁਣ ਐਵੇਂ ਹੱਥ 'ਚ ਫੜ ਕੇ ਔਖਾ। ਇੱਕ ਵਾਰ ਮੈਂ ਆਪ ਚੱਲਿਆ ਹੁਣ। ਇੱਕ ਵਾਰ ਚੱਲਿਆ ਹੁਣ ਮੈਂ ਡੇਰਾਬੱਸੀ, ਮੈਨੂੰ ਆਪਣਾ ਹੀ ਕੰਮ ਆ ਪਰਸਨਲ ਥੋੜਾ ਜਿਹਾ। ਆ ਮੇਰਾ ਸਾਥੀ। ਮੈਂ ਆਇਆ ਸੀ ਡੇਰਾਬੱਸੀ ਇੱਥੇ ਕੰਮ, ਇਹਨੂੰ ਦੇਖਦਾ ਚਲਾ ਕੇ। ਸਹੀ ਸਹੀ ਰਹੂ। Please wait, your transaction under process. ਕੀ ਕਹੂਗਾ ਹੁਣ ਇਹ, ਦੇਖਦੇ ਆ ਭਾਈ। ਆਹ ਕੱਢਤੀ ਪਰਚੀ ਜੀ। This ਅੱਜ ਹੈਗਾ ਐਤਵਾਰ, ਐਤਵਾਰ ਕਰਕੇ ਦੁਕਾਨਾਂ ਦੁਕਾਨਾਂ ਬੰਦ, ਸੰਡੇ ਛੁੱਟੀ ਮਨਾਉਂਦੇ ਆ। ਇਹ ਡੇਰਾਬੱਸੀ, ਡੇਰਾਬੱਸੀ, ਡੇਰਾਬੱਸੀ। ਭੁੱਖ ਲੱਗਿਆ ਯਾਰ, ਕੁਛ ਖਾਈਏ। ਅੱਜ ਵੀ ਆਪਾਂ ਕਿਤੇ ਦੂਰ ਨਹੀਂ ਗਏ ਹੈਗੇ, ਸਫਰ ਸੁਫਰ ਕਰਿਆ ਨਹੀਂ, 2 ਦਿਨ ਹੋ ਗਏ। ਅੱਜ ਸੰਡੇ ਹੈ, ਅੱਜ ਸੰਡੇ ਐਤਵਾਰ, ਪਰ ਆਪਾਂ ਨੂੰ ਕੰਮ ਤੋਂ ਛੁੱਟੀ ਨਹੀਂ ਹੁੰਦੀ ਐਤਵਾਰ ਨੂੰ, ਆਪਾਂ ਨੂੰ ਕੰਮ ਕਰਨਾ ਪੈਂਦਾ। ਦੇਖਦੇ ਹਾਂ ਜਾ ਕੇ ਪਲਾਂਟ ਤੇ ਜੇ ਕੁਛ ਕੰਮ ਕੁੰਮ ਹੋਇਆ, ਕਰੀਏ ਕੰਮ ਕਾਰ। ਉਹ ਪਤਾ ਨਹੀਂ ਕੀ ਬਿਲਡਿੰਗ ਬਣਾ ਰਹੀ ਹੈ ਇੱਕ, ਬਣ ਤੋਂ ਵਧੀਆ ਗੱਲ, ਤਰੱਕੀਆਂ ਦੇ ਰਾਹਾਂ 'ਚ। ਇੱਧਰੋਂ ਮਗਰ ਖੇਡ ਰਹੇ ਸੀ ਕ੍ਰਿਕਟ, ਬੈਟ ਬਾਲ ਖੇਡਦੇ ਪਏ ਸੀਗੇ। ਆਹ ਪਿੰਡ ਆ ਜਾਣਾ ਅੱਗੇ, ਤੇ ਫਿਰ ਪਿੰਡ ਤੋਂ ਆ ਪਿੰਡ ਜੇ ਤੋਂ ਸੱਜੇ ਮੁੜ ਕੇ ਆਹ ਪਿੰਡ ਦੇ ਉੱਪਰ ਉੜਿਆ ਜਾਂਦਾ ਜਹਾਜ਼। ਦੇਖਣਾ ਨਹੀਂ ਗਾ, ਕੈਮਰਾ ਐਡਾ ਵਧੀਆ। ਹੈਲਮਟ ਲਾਓ ਨਾ ਲਾਓ, ਪਰ ਰਾਤ ਨੂੰ ਜ਼ਰੂਰ ਲੈਣਾ ਚਾਹੀਦਾ। ਅੱਜ ਹੈਗਾ ਫਿਰ ਵਿਹਲਾ, ਅੱਜ ਟਾਈਮ ਜਿਹਾ ਨਹੀਂ ਪਾਸ ਹੋ ਰਿਹਾ, ਟਾਈਮ ਲੰਘ ਨਹੀਂ ਰਿਹਾ ਹੈਗਾ। ਟਾਈਮ ਹੋ ਗਿਆ 3 ਵੱਜ ਗਏ। ਇੱਧਰ ਜਾ ਕੇ ਆਏ ਸੀ ਡੇਰਾਬੱਸੀ, ਆਪਣੇ ਕੰਮ ਪਰਸਨਲ ਥੋੜ੍ਹਾ ਜਿਹਾ ਉਹ ਹੋ ਗਿਆ। ਪਲਾਂਟ ਤੇ ਜਾ ਕੇ ਦੇਖਦਾ, ਛੋਟਾ ਮੋਟਾ ਕੰਮ ਕਰੀਏ ਕੋਈ। ਆਲੂ ਏ ਆਲੂ। ਚੱਲਦੇ ਆ ਫਿਰ, ਮਗਰਾੜ ਪਵਾ ਕੇ ਲਿਆਉਣਾ। ਪਲਾਂਟ ਨੇੜੇ ਹੀ ਆ, ਬਸ ਪਲਾਂਟ ਤੇ ਪਹੁੰਚਣ ਵਾਲਾ ਹੁਣ। ਆਲੂਆਂ ਜਿਹਾ ਤੋਂ ਦੇਖ ਕੇ ਪਤਾ ਲਗਾ ਲਿਆ ਕਰੋ ਵੀ ਪਲਾਂਟ ਨੇੜੇ ਆ, ਪਲਾਂਟ ਤੇ ਪਹੁੰਚਣ ਵਾਲਾ। ਸਪੀਡ ਹੁੰਦੀ ਆ ਇੰਨੀ, 10। ਐਤਵਾਰ ਅੱਜ ਐਵੇਂ ਮਨਾਇਆ ਜਾ ਰਿਹਾ, ਸੰਡੇ। ਕੀ ਹੋ ਗਿਆ, ਘੁੰਮਣੇ ਹਟ ਗਈ ਇਹ।
ਪਾਣੀ ਪਾਵਾਂ ਇਹਦੇ ਤੋਂ ਥੋੜ੍ਹਾ ਜਿਹਾ ਹੋਰ ਪਾਣੀ ਪਾਉਣਾ ਉਹਦੇ ਵਿੱਚ ਜਾ ਕੇ। ਬਾਲਟੀ ਪਾਣੀ ਘੱਟ ਆ, ਪਾਣੀ ਪਾਉਣਾ ਉਹਦੇ ਵਿੱਚ ਭਰਦਾ ਇੱਕ ਵਾਰ ਬਾਲਟੀ, ਪਾਣੀ ਘੱਟ ਆ ਥੋੜ੍ਹਾ ਜਿਹਾ। ਵੈਸੇ ਤਾਂ ਮੈਂ ਫ੍ਰੀ ਹਾਂ, ਫਿਰ ਹੁਣ ਆਪਣੇ ਕੰਮ ਕੁੰਮ ਕਰੀਏ, ਕੱਪੜੇ ਕੁੱਪੜੇ ਧੋਈਏ ਨਾ। ਹੋਰ ਫਿਰ ਵੀ ਮਿੱਤਰ ਪਿਆਰੇ, ਇੱਕ ਵਾਰ ਕੱਪੜੇ ਧੋ ਦਈਏ ਨਾ, ਕੱਪੜੇ ਕੁੱਪੜੇ ਧੋ ਲਈਏ ਇੱਕ ਵਾਰ, ਫਿਰ ਦੇਖਦੇ ਅੱਗੇ ਦੀ। ਫ੍ਰੀ ਹਾਂ ਅੱਜ, ਸੰਡੇ ਆ ਮਨਾਇਆ ਜਾ ਰਿਹਾ ਐਤਵਾਰ, ਕੱਪੜੇ ਕੁੱਪੜੇ ਧੋ ਲਈਏ ਇੱਕ ਵਾਰ ਫਿਰ ਤੋਂ। ਅੱਜ ਸੰਡੇ ਐ ਮਨਾਇਆ ਜਾ ਰਿਹਾ, ਹੋਰ ਪਤਾ ਨਹੀਂ ਕਿੰਨੀ ਵਾਰ ਦੱਸੂ ਸੰਡੇ ਬਾਰੇ। ਹੁਣ ਮੈਂ ਵੀਡੀਓ ਬਣਾਉਣੀ ਆ, ਦੇਖਦਾ ਕੀ ਕੁਛ ਬੋਲੂੰਗਾ ਕੀ ਕੁਛ ਨਹੀਂ। ਬੰਦ ਨਹੀਂ ਕਰਨਾ ਕੈਮਰਾ। ਅੱਜ 3 ਦਿਨ ਹੋ ਗਏ ਮੈਂ ਕਿਤੇ ਨਹੀਂ ਗਿਆ ਹੈਗਾ। 3 ਦਿਨ ਬਸ ਇਹ ਮੁਬਾਰਕਪੁਰ ਤੋਂ, ਵੈਸੇ ਮਨੀ ਮਾਜਰੇ ਜ਼ਰੂਰ ਗਿਆ ਸੀਗਾ, ਵੀਡੀਓ ਵੂਡੀਓ ਬਣਾਈ ਨਹੀਂ ਹੈਗੀ। ਇੱਕ ਗੱਲ ਕੋਈ ਇੱਦਾਂ ਦੀ ਹੋ ਗਈ ਸੀ ਤਾਂ ਕਰਕੇ ਵੀਡੀਓ ਵੂਡੀਓ ਬਣਾਈ ਨਹੀਂ ਹੈਗੀ, ਤਾਂ ਕਰਕੇ ਕੋਈ ਗੱਲ ਹੋ ਗਈ ਸੀ ਇੱਦਾਂ ਦੀ ਪਲਾਂਟ 'ਤੇ। ਮੈਂ ਚੇਲੇ ਨੂੰ ਲੱਭ ਕੇ ਲੈ ਕੇ ਆਉਣਾ, ਸਾਡੇ ਚੇਲੇ ਨੂੰ, ਉੱਧਰ ਫਿਰਦਾ ਇੱਕ ਚੇਲਾ, ਉਹਨੂੰ ਸਾਰੇ ਪਲਾਂਟ 'ਤੇ ਚੇਲਾ ਹੀ ਕਹਿੰਦੇ ਆ। को जाएगा वो चेले, हैं?
मैं घर जाऊंगा फिर वापस नहीं आऊंगा, ये जान लो।
कब जाएगा तू? हैं?
अगले महीने में।
अगले महीने में? अरे, तेरे को अगर बाबू ने सैलरी नहीं दी, बोलेगा तेरा उस्ताद तो चला गया, तू क्या कर रहा है इधर?
उस्ताद आएगा।
कब आएगा?
वो आएगा, उसका काम चल रहा है घर पे ना, तो यहाँ पे आएगा उसके बाद।
ਅੱਜ ਦਾ ਸਫ਼ਰ ਸੀ ਜੀ ਬਸ ਇੰਨਾ ਕੁ। ਮਿਲਦੇ ਹਾਂ ਨਵੇਂ ਬਲੌਗ 'ਚ, ਨਵੇਂ ਸਫ਼ਰ 'ਚ, ਨਵੀਂ ਕਹਾਣੀ 'ਚ। ਉਦੋਂ ਤੱਕ ਰੱਬ ਰਾਖਾ। ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓਗੇ ਤਾਂ ਹਰ ਇੱਕ ਪਹਿਲੀ ਵੀਡੀਓ ਤੁਹਾਡੇ ਕੋਲ ਆਇਆ ਕਰੂ। ਉਹ ਘੰਟੀ ਦਾ ਬਟਨ ਦੱਬ ਲਿਓ ਜੀ।